ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸੁਣਨ ਵਾਲੇ ਸਰੋਤਿਆਂ ਨੂੰ ਫਤਿਹ ਪ੍ਰਵਾਨ ਹੋਵੇ ਜੀ। ਔਰ ਇੱਕ ਬਹੁਤ ਹੀ ਸਿੱਖ ਇਤਿਹਾਸ ਦੇ ਨਾਲ ਜੁੜਿਆ ਹੋਇਆ ਵਿਸ਼ਾ, ਜੋ ਕਿ ਮਹਾਨ ਜਰਨੈਲ ਹੋਏ ਨੇ ਸਰਦਾਰ ਹਰੀ ਸਿੰਘ ਜੀ ਨਲੂਆ, ਉਹਨਾਂ ਦੇ ਜੀਵਨ ਸੰਬੰਧੀ ਆਪਾਂ ਕੁਝ ਵਿਚਾਰਾਂ, ਉਹਨਾਂ ਦੇ ਜੀਵਨ ਸੰਬੰਧੀ ਜਿਹੜੀ ਹਿਸਟਰੀ ਥੋੜ੍ਹੀ ਜਿਹੀ ਤੁਹਾਡੇ ਨਾਲ ਸਾਂਝ ਪਾਵਾਂਗਾ, ਜਿੰਨੀ ਕੁ ਦਾਸ ਨੂੰ ਜਾਣਕਾਰੀ ਹੈ ਕਿ ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਵਾਲੇ ਦਿਨ ਜਮਰੌਦ ਦੇ ਮੁਕਾਮ 'ਤੇ ਜੋ ਲੜੀ ਗਈ ਜੰਗ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਜਿਹੜੇ ਪਿਆਰੇ ਵਿਸ਼ਵ ਪ੍ਰਸਿੱਧ ਜਰਨੈਲ ਹੋਏ ਆ ਸਰਦਾਰ ਹਰੀ ਸਿੰਘ ਜੀ ਨਲੂਆ, ਜਿਸ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕੀਤੀ ਸੀ ਉਹਨਾਂ ਨੇ। ਕਹਿੰਦੇ ਸੰਨ ਅਠਾਰਾਂ ਸੌ ਸੈਂਤੀ ਸਾਲ ਦੇ ਦੌਰਾਨ ਜਮਰੌਦ ਦੇ ਮੁਕਾਮੇ ਮੈਦਾਨ ਵਿੱਚ ਸਿੱਖਾਂ ਅਤੇ ਅਫਗਾਨਾਂ ਵਿਚਾਲੇ ਜੋ ਲੜੀ ਗਈ ਇੱਕ ਜੰਗ, ਜਿਸ ਦਾ ਕਿ ਇਤਿਹਾਸਕ ਪੱਖੋਂ ਇੱਕ ਮਹੱਤਵਪੂਰਨ ਸਥਾਨ ਹੈ। ਇਸ ਜੰਗ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਪਿਆਰੇ ਵਿਸ਼ਵ ਪ੍ਰਸਿੱਧ ਜਰਨੈਲ ਸਰਦਾਰ ਹਰੀ ਸਿੰਘ ਜੀ ਨਲੂਆ ਜੋ ਜੂਝ ਕੇ ਸ਼ਹੀਦ ਹੋਏ ਸਨ ਉਸ ਸਮੇਂ। ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਵਾਲੇ ਦਿਨ ਜਮਰੌਦ ਦੇ ਮੁਕਾਮ 'ਤੇ ਲੜੀ ਗਈ ਇਸ ਜੰਗ ਵਿੱਚ ਸਿੱਖ ਖੈਬਰ ਦਰਾ ਨੂੰ ਲੰਘ ਕੇ ਜਲਾਲਾਬਾਦ 'ਤੇ ਕਬਜ਼ਾ ਕਰਨਾ ਚਾਹੁੰਦੇ ਸਨ, ਪਰ ਅਫਗਾਨੀਆਂ ਨੇ ਉਹਨਾਂ ਨੂੰ ਜਮਰੌਦ ਦੇ ਸਥਾਨ 'ਤੇ ਹੀ ਰੋਕ ਲਿਆ ਅਤੇ ਭਾਰੀ ਜੰਗ ਹੋਈ। ਸਰਦਾਰ ਹਰੀ ਸਿੰਘ ਜੀ ਨਲੂਆ ਹੁਣਾਂ ਦੀ ਜੰਗੀ ਸੂਰਬੀਰਤਾ ਸਦਕਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀਆਂ ਸਰਹੱਦਾਂ ਜਮਰੌਦ ਤੱਕ ਜਾ ਪੁੱਜੀਆਂ। ਸਾਲ ਅਠਾਰਾਂ ਸੌ ਛੱਤੀ ਦੇ ਦੌਰਾਨ ਸਰਦਾਰ ਹਰੀ ਸਿੰਘ ਜੀ ਨਲੂਆ ਉਹਨਾਂ ਦੇ ਸੂਬਾ ਪੇਸ਼ਾਵਰ ਦੀ ਵਾਗਡੋਰ ਸੰਭਾਲਦੇ ਹੀ ਜਮਰੌਦ ਦਾ ਕਿਲ੍ਹਾ ਫਤਿਹ ਕਰਕੇ ਇਸ ਉੱਪਰ ਕੇਸਰੀ ਪਰਚਮ ਲਹਿਰਾ ਦਿੱਤਾ ਅਤੇ ਪੇਸ਼ਾਵਰ ਤੋਂ ਜਮਰੌਦ ਦੇ ਕਿਲ੍ਹੇ ਵੱਲ ਨੂੰ ਜਾਣ ਵਾਲੀ ਜਰਨੈਲੀ ਸੜਕ ਦੀ ਰਾਖੀ ਲਈ ਪੇਸ਼ਾਵਰ ਅਤੇ ਜਮਰੌਦ ਦੇ ਵਿਚਾਲੇ ਇੱਕ ਹੋਰ ਛੋਟਾ ਕਿਲ੍ਹਾ ਉਸਾਰ ਦਿੱਤਾ, ਜੋ ਕਿ ਬਾਅਦ ਦੇ ਵਿੱਚ ਬੁਰਜ ਹਰੀ ਸਿੰਘ ਦੇ ਨਾਲ ਦੇ ਨਾਲ ਜਾਣਿਆ ਜਾਣ ਲੱਗਾ। ਇਸ ਤੋਂ ਬਾਅਦ ਸਰਦਾਰ ਹਰੀ ਸਿੰਘ ਜੀ ਨਲੂਆ ਜੀ ਨੇ ਕਿਲ੍ਹਾ ਬਾੜਾ, ਕਿਲ੍ਹਾ ਮਿਚਨੀ ਜੋ ਕਾਬਲ ਦੇ ਕੰਢੇ ਸੀ, ਕਿਲ੍ਹਾ ਸ਼ੱਕਰਗੜ੍ਹ, ਕੱਚੀ ਗੜ੍ਹੀ ਆਦਿ ਕਿਲ੍ਹੇ ਬਣਵਾਏ। ਉਪਰੰਤ ਆਪ ਪੇਸ਼ਾਵਰ ਵਾਪਸ ਆਏ। ਇੰਜ ਕਿਲ੍ਹਿਆਂ ਦੀ ਉਸਾਰੀ ਅਤੇ ਫੌਜੀ ਤਿਆਰੀ ਨੂੰ ਵੇਖ ਕੇ ਅਫਗਾਨ ਹਾਕਮਾਂ ਨੂੰ ਇਹ ਡਰ ਸਤਾਉਣ ਲੱਗਾ ਕਿ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਲਾਲਾਬਾਦ ਅਤੇ ਕਾਬਲ ਨੂੰ ਵੀ ਸਿੱਖ ਰਾਜ ਦੇ ਨਾਲ ਰਲਾਉਣ ਦੀ ਤਿਆਰੀ ਹੋ ਰਹੀ ਹੈ। ਅਫਗਾਨ ਸਰਦਾਰ ਅਮੀਰ ਦੋਸਤ ਮੁਹੰਮਦ ਖਾਨ ਪਹਿਲਾਂ ਵੀ ਤਿੰਨ ਵਾਰ ਸਰਦਾਰ ਹਰੀ ਸਿੰਘ ਹੁਣਾਂ ਦੇ ਹੱਥੋਂ ਰਣਭੂਮੀ ਵਿੱਚ ਹਾਰ ਦਾ ਸਾਹਮਣਾ ਕਰ ਚੁੱਕਿਆ ਸੀ। ਇਸ ਤਿਆਰੀ ਦੀ ਸੋਚ ਨੂੰ ਲੈ ਕੇ ਅਤੇ ਸਿੱਖ ਫੌਜਾਂ ਦੇ ਮੁਕਾਬਲੇ ਦੇ ਲਈ ਅਮੀਰ ਦੋਸਤ ਮੁਹੰਮਦ ਖਾਨ ਨੇ ਵੀ ਇੱਕ ਬਹੁਤ ਵੱਡੀ ਜੰਗ ਦੀ ਤਿਆਰੀ ਸ਼ੁਰੂ ਕਰ ਦਿੱਤੀ।
ਉਸਨੇ ਗਾਜ਼ੀਆਂ ਦੇ ਇੱਕ ਭਾਰੀ ਇਕੱਠ ਵਿੱਚ ਇਸਲਾਮ ਦੇ ਨਾਂ ਤੇ ਜ਼ਿੰਦਗੀਆਂ ਦੀ ਕੁਰਬਾਨ ਕਰਨ ਦੇ ਲਈ ਇੱਕ ਧੂੰਆਂਧਾਰ ਭਾਸ਼ਣ ਦਿੱਤਾ ਤੇ ਇਸ ਦੇ ਵਿੱਚ ਉਸਨੇ ਇਸਲਾਮ ਦੇ ਨਾਂ ਤੇ ਆਪਣੇ ਪੰਜਾਂ ਪੁੱਤਰਾਂ ਮੁਹੰਮਦ ਅਫਜ਼ਲ ਖਾਨ, ਮੁਹੰਮਦ ਅਕਬਰ ਖਾਨ, ਗੁਲਾਮ ਹੈਦਰ ਖਾਨ, ਮੁਹੰਮਦ ਆਜ਼ਮ ਖਾਨ ਅਤੇ ਮੁਹੰਮਦ ਅਕਰਮ ਖਾਨ ਨੂੰ ਕੁਰਬਾਨ ਕਰ ਦੇਣ ਦੀ ਗੱਲ ਵੀ ਆਖੀ, ਕਹਿ ਕੇ ਅਫਗਾਨਾਂ ਨੂੰ ਜਜ਼ਬਾਤੀ ਕਰ ਦਿੱਤਾ। ਧਰਮ ਦੇ ਨਾਂ ਤੇ ਕਿਸੇ ਨੂੰ ਵੀ ਜਜ਼ਬਾਤੀ ਕਰਨਾ ਖਾਸਾ ਆਸਾਨ ਹੁੰਦਾ ਹੈ। ਸੋ ਇਸ ਜਜ਼ਬਾਤੀ ਭਾਸ਼ਣ ਤੋਂ ਬਾਅਦ ਅਫਗਾਨੀ ਮਾਵਾਂ ਨੇ ਪ੍ਰੇਰਿਤ ਹੋ ਕੇ ਆਪਣੇ ਪੁੱਤਰਾਂ ਨੂੰ ਦੋਸਤ ਮੁਹੰਮਦ ਖਾਨ ਦੇ ਸਾਹਮਣੇ ਪੇਸ਼ ਕਰ ਦਿੱਤਾ। ਇਸ ਨੂੰ ਜਦੋਂ ਜਿਹਾਦ ਦਾ ਨਾਂ ਦਿੱਤਾ ਗਿਆ ਤਾਂ ਅਮੀਰ ਖਾਨਦਾਨਾਂ ਵਿੱਚੋਂ ਨਵਾਬ ਸ਼ਹਿਜ਼ਾਦੇ ਦੀ ਵੱਡੀ ਗਿਣਤੀ ਵਿੱਚ ਸਾਹਮਣੇ ਆ ਗਏ। ਇਹਨਾਂ ਦੇ ਨਾਲ ਹੀ ਆਲਮ ਖਾਨ ਮਿਜ਼ੋਰੀ, ਕੁੰਨੜ ਪੁਸ਼ਤ ਤੇ ਸਾਇਦ ਬਾਬਾ ਆਪਣੇ ਹਜ਼ਾਰਾਂ ਪੈਰੋਕਾਰਾਂ ਦੇ ਨਾਲ ਸ਼ਹਾਦਤ ਖਾਨ ਸਣੇ ਆਪਣੀ ਭਾਰੀ ਲਸ਼ਕਰਾਂ ਦੇ ਕਾਬਲ ਪੁੱਜ ਗਏ। ਹੁਣ ਜਦੋਂ ਅਫਗਾਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸਿੱਖਾਂ ਦੀ ਕਮਾਨ ਜਰਨੈਲ ਹਰੀ ਸਿੰਘ ਨਲੂਆ ਕਰ ਰਿਹਾ ਹੈ, ਤਾਂ ਉਹਨਾਂ ਦੇ ਹੌਸਲੇ ਸਰਦਾਰ ਨਲੂਆ ਦਾ ਨਾਂ ਸੁਣ ਕੇ ਪਸ਼ਤ ਹੋ ਗਏ, ਕਿਉਂਕਿ ਅਜੇ ਤੱਕ ਉਹ ਇਸ ਗੱਲ ਤੋਂ ਅਵੇਸਲੇ ਸਨ ਕਿ ਇਸ ਹਮਲੇ ਦੀ ਕਮਾਨ ਸਰਦਾਰ ਨਲਵੇ ਦੇ ਹੱਥ ਹੈ। ਇਸ ਤੋਂ ਪਹਿਲਾਂ ਉਹ ਇਸ ਹਮਲੇ ਨੂੰ ਪੂਰੇ ਜੋਸ਼ ਦੇ ਨਾਲ ਰੋਕਦੇ ਰਹੇ, ਪਰ ਹੁਣ ਅਫਗਾਨਾਂ ਨੂੰ ਭਾਜੜਾਂ ਪੈ ਗਈਆਂ। ਇੰਜ ਅਫਗਾਨਾਂ ਪਾਸੋਂ ਸਰਦਾਰ ਹਰੀ ਸਿੰਘ ਜੀ ਨਲਵੇ ਨੇ ਇਸ ਜੰਗ ਵਿੱਚ ਚੌਦਾਂ ਤੋਪਾਂ ਵੀ ਖੋਹ ਲਈਆਂ। ਜਦੋਂ ਸਾਰੇ ਅਫਗਾਨ ਨੱਸ ਗਏ ਤਾਂ ਖਾਲਸਾਈ ਰਵਾਇਤ ਦੇ ਮੁਤਾਬਕ ਸਰਦਾਰ ਹਰੀ ਸਿੰਘ ਨਲੂਆ ਨੇ ਉਹਨਾਂ ਦਾ ਪਿੱਛਾ ਨਹੀਂ ਕੀਤਾ। ਹੁਣ ਖਾਲਸਾ ਫੌਜ ਨੂੰ ਕਿਲ੍ਹਾ ਜਮਰਾਓ ਦੇ ਕੈਂਪ ਦੇ ਵਿੱਚ ਲਿਜਾ ਕੇ ਦਮ ਦਿਵਾਉਣ, ਭਾਵ ਆਰਾਮ ਕਰਾਉਣ ਦੇ ਲਈ ਸਰਦਾਰ ਨਲੂਆ ਨੇ ਫੌਜਾਂ ਨੂੰ ਕਿਲ੍ਹੇ ਵੱਲ ਕੂਚ ਕਰਨ ਦੇ ਲਈ ਕਿਹਾ। ਪਰ ਸਰਦਾਰ ਹਰੀ ਸਿੰਘ ਜੀ ਨਲੂਏ ਦਾ ਇੱਕ ਸਾਥੀ ਸਰਦਾਰ ਨਿਧਾਨ ਸਿੰਘ ਪੰਜ ਹੱਥਾ ਜਿੱਤ ਦੀ ਖੁਸ਼ੀ ਦੇ ਜੋਸ਼ ਵਿੱਚ ਅਫਗਾਨਾਂ ਦੇ ਦਰੇ ਦੀ ਗੁਫਾ ਦੇ ਅੰਦਰ ਚਲਾ ਗਿਆ। ਜਦੋਂ ਸਰਦਾਰ ਹਰੀ ਸਿੰਘ ਜੀ ਨਲੂਆ ਨੇ ਸਰਦਾਰ ਨਿਧਾਨ ਸਿੰਘ ਜੀ ਪੰਜ ਹੱਥੇ ਨੂੰ ਦਰੇ ਦੀ ਗੁਫਾ ਦੇ ਅੰਦਰ ਜਾਂਦੇ ਦੇਖਿਆ ਤਾਂ ਉਸ ਨੂੰ ਬੁਲਾਉਣ ਲਈ ਉਹ ਤੇਜ਼ੀ ਨਾਲ ਗੁਫਾ ਵੱਲ ਵਧੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਅੰਦਰ ਅਫਗਾਨ ਲੜ ਲੜਾਕੇ ਛੁਪੇ ਹੋਏ ਹਨ। ਸਰਦਾਰ ਹਰੀ ਸਿੰਘ ਜੀ ਨਲੂਆ ਦਾ ਅੰਗ ਰੱਖਿਅਕ ਸਰਦਾਰ ਅਜਾਇਬ ਸਿੰਘ ਵੀ ਉਹਨਾਂ ਦੇ ਨਾਲ ਹੀ ਗੁਫਾ ਵੱਲ ਵਧਿਆ ਤਾਂ ਉਸ ਵਕਤ ਗੁਫਾ ਵਿੱਚ ਘਾਤ ਲਾ ਕੇ ਛੁਪੇ ਬੈਠੇ ਇੱਕ ਅਫਗਾਨੀ ਫੌਜੀ ਨੇ ਸਰਦਾਰ ਅਜਾਇਬ ਸਿੰਘ ਨੂੰ ਗੋਲੀ ਮਾਰ ਦਿੱਤੀ ਅਤੇ ਉਹ ਉੱਥੇ ਹੀ ਸ਼ਹੀਦ ਹੋ ਗਿਆ। ਇਸੇ ਵਕਤ ਘੋੜੇ ਦੇ ਸਵਾਰ ਸਰਦਾਰ ਹਰੀ ਸਿੰਘ ਨੇ ਘੋੜੇ ਤੋਂ ਉਤਰ ਕੇ ਆਪਣਾ ਘੋੜਾ ਅੱਗੇ ਵਧਾ ਦਿੱਤਾ ਤਾਂ ਗੁਫਾ ਵਿੱਚੋਂ ਹੋਰ ਗੋਲੀਆਂ ਦੀ ਵਾਛੜ ਆਈ, ਜਿਸ ਵਿੱਚ ਦੋ ਗੋਲੀਆਂ ਨਲਵੇ ਹੋਣਾਂ ਦੀ ਵੱਖੀ ਵਿੱਚ ਲੱਗੀਆਂ। ਇੰਨੇ ਨੂੰ ਬਾਕੀ ਦੇ ਸਿੰਘ ਮੁੜ ਘੋੜ ਸਵਾਰ ਵੀ ਉੱਥੇ ਪੁੱਜ ਗਏ ਅਤੇ ਅਫਗਾਨਾਂ ਨੂੰ ਚੁਣ ਚੁਣ ਕੇ ਮਾਰਿਆ, ਪਰ ਜਿਹੜਾ ਭਾਣਾ ਵਰਤਣਾ ਸੀ ਉਹ ਵਰਤ ਚੁੱਕਾ ਸੀ, ਭਾਵ ਸਰਦਾਰ ਹਰੀ ਸਿੰਘ ਜੀ ਨਲੂਆ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਚੁੱਕੇ ਸਨ। ਕਹਿੰਦੇ ਸਰਦਾਰ ਹਰੀ ਸਿੰਘ ਜੀ ਨਲੂਆ ਨੇ ਇੰਨੀ ਬੁਰੀ ਤਰ੍ਹਾਂ ਜ਼ਖਮੀ ਹੋਣ ਦੇ ਬਾਵਜੂਦ ਵੀ ਪੂਰੇ ਹੌਸਲੇ ਅਤੇ ਚੜ੍ਹਦੀ ਕਲਾ ਦੇ ਨਾਲ ਘੋੜੇ ਉੱਪਰ ਸਵਾਰ ਹੋਏ ਅਤੇ ਵਾਗਾਂ ਕਿਲ੍ਹਾ ਜਮਰੌਦ ਵੱਲ ਮੋੜ ਲਈਆਂ।
ਅਤੇ ਸਿੱਧੇ ਕਿਲ੍ਹੇ ਵਿੱਚ ਆ ਪੁੱਜੇ। ਸਰਦਾਰ ਮਹਾਂ ਸਿੰਘ ਨੇ ਫੱਟੜ ਸਰਦਾਰ ਨਲਵੇ ਨੂੰ ਘੋੜੇ ਤੋਂ ਪੂਰੀ ਹਿਫਾਜ਼ਤ ਦੇ ਨਾਲ ਉਤਾਰਿਆ ਅਤੇ ਕਿਲ੍ਹੇ ਦੇ ਅੰਦਰ ਲੈ ਗਏ ਤੇ ਸਰਦਾਰ ਹਰੀ ਸਿੰਘ ਜੀ ਨਲੂਆ ਨੇ ਆਪਣੀ ਹਾਲਤ ਨਾਜ਼ੁਕ ਵੇਖ ਕੇ ਆਪਣਾ ਅੰਤ ਸਮਾਂ ਨੇੜੇ ਜਾਣ ਕੇ ਸਾਰੇ ਸਰਦਾਰਾਂ ਨੂੰ ਕੋਲ ਬੁਲਾਇਆ ਅਤੇ ਇਹਨਾਂ ਪਰਬਤਾਂ ਵਿੱਚ ਗੱਡੇ ਖਾਲਸਾਈ ਪਰਚਮ ਦੀ ਇੱਜ਼ਤ ਆਬਰੂ ਕਾਇਮ ਰੱਖਣ ਲਈ ਉਹਨਾਂ ਪਾਸੋਂ ਇਹ ਪ੍ਰਣ ਵੀ ਲਿਆ ਕਿ ਉਹ ਅਖੀਰਲੇ ਸੁਆਸਾਂ ਤੱਕ ਖਾਲਸੀ ਪਰੰਪਰਾਵਾਂ ਤੇ ਪਹਿਰਾ ਦਿੰਦਿਆਂ ਆਖਰੀ ਸੁਆਸਾਂ ਤੱਕ ਡਟੇ ਰਹਿਣਗੇ। ਇਸ ਦੇ ਨਾਲ ਹੀ ਇਹ ਵੀ ਕਿਹਾ ਕਿ ਮੇਰੀ ਮੌਤ ਦੀ ਖਬਰ ਅਜੇ ਤੱਕ ਨਸ਼ਰ ਨਹੀਂ ਕਰਨੀ। ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਵਾਲੇ ਦਿਨ ਜਦੋਂ ਰਾਤ ਪੈ ਚੁੱਕੀ ਤਾਂ ਸਰਦਾਰ ਹਰੀ ਸਿੰਘ ਜੀ ਨਲੂਆ ਜੈਕਾਰਿਆਂ ਦੀ ਗੂੰਜ ਦੇ ਨਾਲ ਸਿੱਖ ਸਰਦਾਰਾਂ ਪਾਸੋਂ ਬਚਨ ਨਿਭਾਉਣ ਦਾ ਪ੍ਰਣ ਲੈਂਦੇ ਸੀ, ਆਪਣੇ ਪ੍ਰਾਣ ਤਿਆਗ ਕੇ ਸ਼ਹੀਦੀ ਜਾਮ ਪੀ ਲਿਆ। ਕਹਿੰਦੇ ਰਾਤ ਪੈ ਚੁੱਕੀ ਸੀ, ਰਾਤ ਦੀਆਂ ਮਸ਼ਾਲਾਂ ਜਗਣੀਆਂ ਸ਼ੁਰੂ ਹੋ ਗਈਆਂ, ਪਰ ਮਸ਼ਾਲਾਂ ਦੇ ਜਗਦੇ ਹੀ ਸਿੱਖ ਰਾਜ ਨੂੰ ਰੌਸ਼ਨ ਕਰਨ ਵਾਲੀ ਮਿਸਾਲ ਬੁਝ ਚੁੱਕੀ ਸੀ। ਸਰਦਾਰ ਮਹਾਂ ਸਿੰਘ ਨੇ ਸਰਦਾਰ ਹਰੀ ਸਿੰਘ ਨਲੂਆ ਦੀ ਆਖਰੀ ਇੱਛਾ ਦੇ ਮੁਤਾਬਕ ਉਹਨਾਂ ਦੀ ਸ਼ਹੀਦੀ ਦੀ ਭੇਦ ਨੂੰ ਗੁਪਤ ਰੱਖਣ ਲਈ ਰਾਤੋਂ ਰਾਤ ਕਿਲ੍ਹੇ ਦੀ ਚੜ੍ਹਦੀ ਨੁੱਕਰ ਵੱਲ ਬਹੁਤ ਹੀ ਸਾਦੇ ਢੰਗ ਦੇ ਨਾਲ ਕਨਾਤਾਂ ਦੇ ਅੰਦਰ ਸੋਹਿਲੇ ਸਾਹਿਬ ਦਾ ਪਾਠ ਕਰਕੇ ਤੇ ਸ਼ਹੀਦੀ ਜੋ ਹਰੀ ਸਿੰਘ ਨਲੂਏ ਦੀ ਅੰਤਮ ਸੰਸਕਾਰ ਕਰ ਦਿੱਤਾ। ਕਹਿੰਦੇ ਇਸ ਮਹਾਨ ਜਰਨੈਲ ਹਰੀ ਸਿੰਘ ਨਲੂਏ ਦਾ ਜਨਮ ਸੰਨ ਅਠਾਰਾਂ ਸਤਾਰਾਂ ਸੌ ਇਕਾਨਵੇਂ ਈਸਵੀ ਵਿੱਚ ਗੁਜਰਾਂਵਾਲੇ ਵਿਖੇ ਸਰਦਾਰ ਗੁਰਦਿਆਲ ਸਿੰਘ ਜੀ ਉੱਪਲ ਦੇ ਗ੍ਰਹਿ ਵਿਖੇ ਹੋਇਆ। ਆਪ ਅਜੇ ਸੱਤ ਵਰ੍ਹੇ ਦੇ ਸਨ ਕਿ ਪਿਤਾ ਸਰਦਾਰ ਗੁਰਦਿਆਲ ਸਿੰਘ ਜੀ ਉੱਪਲ ਦਾ ਸਾਇਆ ਜਿਹੜਾ ਸਿਰ ਤੋਂ ਉੱਠ ਗਿਆ। ਇਸ ਕਰਕੇ ਆਪ ਦੇ ਬਚਪਨ ਦੇ ਦਿਨ ਆਪ ਦੇ ਮਾਮੇ ਦੇ ਘਰ ਗੁਜ਼ਰੇ। ਆਪ ਦੀ ਵਿੱਦਿਆ ਜਾਂ ਫੌਜੀ ਸਿੱਖਿਆ ਦਾ ਭਾਵੇਂ ਕੋਈ ਖਾਸ ਯੋਗ ਪ੍ਰਬੰਧ ਨਹੀਂ ਸੀ, ਪਰ ਫਿਰ ਵੀ ਗੁਰੂ ਕਿਰਪਾ ਸਦਕਾ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਆਪ ਨੇ ਆਪਣੇ ਬਲ ਬੂਤੇ ਆਪਣੇ ਆਪ ਹੀ ਆਪਣੇ ਹੀ ਯਤਨਾਂ ਦੇ ਸਦਕੇ ਕਰਤੱਵਾਂ ਮਹਾਰਤਾਂ ਹਾਸਲ ਕਰ ਲਈਆਂ। ਸਤਿਗੁਰ ਨੇ ਇੰਨੀ ਬੁੱਧੀ ਤੀਖਣ ਦਿੱਤੀ ਕਿ ਜੋ ਵੀ ਇੱਕ ਵਾਰ ਆਪ ਨੂੰ ਦੇਖ ਸੁਣ ਲੈਂਦਾ, ਦਿਮਾਗ ਵਿੱਚ ਵਸ ਜਾਂਦਾ ਸੀ। ਆਪ ਜੀ ਦੀ ਵਿੱਦਿਆ ਦਾ ਭਾਵੇਂ ਕੋਈ ਖਾਸ ਪ੍ਰਬੰਧ ਨਹੀਂ ਸੀ, ਫਿਰ ਵੀ ਆਪਣੇ ਫਾਰਸੀ ਅਤੇ ਗੁਰਮੁਖੀ ਦੀ ਲਿਖਤ ਜਿਹੜੀ ਸੀ ਉਹ ਪੜ੍ਹਤ ਵਿੱਚ ਕਾਫੀ ਪੜ੍ਹੀ ਹੋਈ ਸੀ, ਪ੍ਰਵੀਨਤਾ ਹਾਸਲ ਕਰ ਲਈ ਸੀ। ਮੌਲਾਨਾ ਅਹਿਮਦ ਦੀਨ ਨੇ ਆਪਣੀ ਪੁਸਤਕ ਮੁਕੰਮਲ ਤਾਰੀਖ ਕਸ਼ਮੀਰ ਵਿੱਚ ਜ਼ਿਕਰ ਕੀਤਾ ਕਿ ਹਰੀ ਸਿੰਘ ਨਲੂਏ ਦੇ ਨਾਲ ਨਲਵਾ ਕਿਵੇਂ ਲੱਗਾ। ਉਹ ਲਿਖਦਾ ਕਿ ਜ਼ਮਾਨਾ ਕਦੀਮ ਉਹ ਲਿਖਦਾ ਹੈ ਕਿ ਜ਼ਮਾਨਾ ਕਦੀਮ ਜੋ ਇੱਕ ਉਹ ਸਮੇਂ ਦੇ ਵਿੱਚ ਕਹਿੰਦੇ ਪੁਰਾਣੇ ਰਾਜਾ ਨਲ ਨਾਂ ਦਾ ਇੱਕ ਬਹਾਦਰ ਅਤੇ ਸੁਜਾਤ ਰਾਜਾ ਹੋਇਆ ਹੈ, ਜਿਸ ਨਲ ਨਾਂ ਦੇ ਰਾਜੇ ਨੇ ਆਪਣੇ ਜ਼ਮਾਨੇ ਵਿੱਚ ਸ਼ਿਕਾਰ ਦੇ ਦੌਰਾਨ ਬੜੇ ਸ਼ੇਰ ਮਾਰੇ ਸਨ। ਲੋਕਾਂ ਨੇ ਹਰੀ ਸਿੰਘ ਨੂੰ ਨਲ ਵਰਗਾ ਇਸ ਕਰਕੇ ਕਿਹਾ ਕਿਉਂਕਿ ਹਰੀ ਸਿੰਘ ਨੇ ਵੀ ਨਲ ਵਾਂਗ ਹੀ ਬੜੇ ਸ਼ੇਰ ਮਾਰੇ ਸਨ। ਸੋ ਨਲ ਵਰਗਾ ਤੇ ਛੋਟਾ ਸ਼ਬਦ ਨਲਵਾ ਹੋ ਗਿਆ। ਇਸ ਤੋਂ ਹੀ ਉਹਨਾਂ ਦਾ ਨਾਮ ਜਿਹੜਾ ਸੀ ਉਹ ਹਰੀ ਸਿੰਘ ਜਿਹੜਾ ਉਹ ਨਲਵਾ ਜਿਹੜਾ ਮਸ਼ਹੂਰ ਹੋਇਆ। ਇੱਕ ਮਹਾਨ ਜਰਨੈਲ ਹੋ ਨਿਬੜੇ ਤੇ ਬਾਕਮਾਲ ਉਹਨਾਂ ਦਾ ਜੀਵਨ ਸੀ।
ਤੇ ਫਿਰ ਹੋਰ ਨਵੇਂ ਵਿਸ਼ੇ ਜਾਂ ਨਵੀਂ ਕਹਾਣੀ ਜਾਂ ਨਵੀਂ ਹਿਸਟਰੀ ਦੇ ਨਾਲ ਜੁੜਨ ਵਾਸਤੇ ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਕਮੈਂਟ ਵੀ ਦਿਓ, ਸ਼ੇਅਰ ਕਰੋ, ਤਾਂ ਕਿ ਤੁਹਾਨੂੰ ਹੋਰ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜੋ ਹੈ ਉਹ ਵਿਚਾਰ ਅਤੇ ਕਹਾਣੀਆਂ, ਸਟੋਰੀਆਂ, ਸਾਖੀਆਂ ਪ੍ਰਾਪਤ ਹੋ ਸਕਣ। ਧੰਨਵਾਦ ਜੀ। ਵਾਹਿ।